ਜੀ ਆਇਆਂ ਸਮੁੱਚੀ ਪ੍ਰਬੰਧਕ ਕਮੇਟੀ ਦੇ ਵੱਲੋਂ ਡੀਆਈਜੀ ਸਾਹਿਬ ਪਟਿਆਲਾ ਰੇਂਜ ਦਾ ਜਿਹੜਾ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਨਾਲ ਹੀ ਸਰਦਾਰ ਗਗਨ ਅਜੀਤ ਸਿੰਘ ਜੀ, ਓਲੰਪੀਅਨ, ਅਰਜੁਨਾ ਅਵਾਰਡ ਦੇ ਨਾਲ ਸਨਮਾਨਿਤ, ਗੋਲਡ ਮੈਡਲ ਨੈਸ਼ਨਲ ਦੇ ਵਿੱਚੋਂ ਜਿੱਤਣ ਵਾਲੇ ਸਰਦਾਰ ਗਗਨ ਅਜੀਤ ਸਿੰਘ ਜੀ, ਓਲੰਪੀਅਨ, ਐਸਐਸਪੀ ਡਿਸਟ੍ਰਿਕਟ ਮਲੇਰਕੋਟਲਾ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚ ਚੁੱਕਾ ਹੈ, ਜਿਨ੍ਹਾਂ ਦੀ ਸਰਪ੍ਰਸਤੀ ਦੇ ਹੇਠ ਇਹ ਵੱਡਾ ਫੁੱਟਬਾਲ ਦਾ ਟੂਰਨਾਮੈਂਟ ਖੇਡਿਆ ਜਾ ਰਿਹਾ ਹੈ। ਖਿਡਾਰੀਆਂ ਦੇ ਨਾਲ ਜਿਹੜੀ ਜਾਣ ਪਹਿਚਾਨ ਕੀਤੀ ਜਾ ਰਹੀ ਹੈ ਤੇ ਨਾਲ ਹੀ ਸਾਡੇ SP headquarter, international athlete madam Swaranjit Kaur ji, Sardar Davinder Singh ji Sandhu Sahib, DSP ਸਾਹਿਬ ਅਮਰਗੜ੍ਹ, ਸਰਦਾਰ ਮਾਨਵਜੀਤ ਸਿੰਘ ਜੀ, ਡਾਕਟਰ ਮਾਨਵਜੀਤ ਸਿੱਧੂ ਜੀ, ਡੀਐਸਪੀ ਅਹਿਮਦਗੜ੍ਹ, ਸਰਦਾਰ ਰਣਜੀਤ ਸਿੰਘ ਜੀ ਬੈਂਸ ਸਾਹਿਬ, ਜੋ ਕਿ ਖੁਦ ਹੈਂਡਬਾਲ ਦੇ ਬੜੇ ਟੌਪ ਦੇ ਪਲੇਅਰ ਆ ਸਪੈਸ਼ਲ ਬ੍ਰਾਂਚ ਤੋਂ, ਵਿਸ਼ੇਸ਼ ਤੌਰ ਤੇ ਪਹੁੰਚੇ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਮਹਿਲ ਸਿੰਘ ਜੀ ਭੁੱਲਰ ਸਾਹਿਬ, ਡੀਜੀਪੀ ਪੰਜਾਬ, ਜਿਹੜੇ ਖੇਡਾਂ ਦੇ ਮਸੀਹੇ ਮੰਨੇ ਗਏ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਹਰਚਰਨ ਸਿੰਘ ਜੀ ਭੁੱਲਰ ਸਾਹਿਬ, ਡੀਆਈਜੀ ਪਟਿਆਲਾ ਰੇਂਜ, ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੋਏ ਆ। ਬਹੁਤ ਬਹੁਤ ਧੰਨਵਾਦ। ਦਾ ਸਨਮਾਨ ਮਸਤੂਆਣਾ ਜਿਹੜੀ ਅਕੈਡਮੀ ਦਾ ਕੀਤਾ ਜਾ ਰਿਹਾ ਹੈ।
ਆ ਬਣਾਇਆ। ਬਾਕੀ ਆ ਮੁੰਡਾ ਵੀ ਨਵਾਂ ਨਵਾਂ ਲੈ ਵੀ ਉਸਤਾਦਾ ਰੇਲਵੇ ਦੇ ਵਿੱਚ ਭਰਤੀ ਹੋਇਆ, ਅਮਨ ਸੀ ਮੁੰਡਾ।
ਡੀਐਸਪੀ ਸਾਹਿਬ, ਆ ਮੁੰਡਾ ਰੇਲਵੇ 'ਚ ਵੀ ਭਰਤੀ ਹੋ ਗਿਆ, ਮੁਬਾਰਕਾਂ ਨੇ ਇਹਨੂੰ। ਐਸਐਸਪੀ ਸਾਹਿਬ, ਆ ਮੁੰਡਾ ਰੇਲਵੇ 'ਚ ਭਰਤੀ ਹੋ ਗਿਆ ਜੀ ਆਪਣਾ ਫੁੱਟਬਾਲਰ।
ਸਰ, ਸਾਹਮਣੇ ਦੇਖਣਾ ਜੀ।
ਆਹ ਝੜ ਗਈ ਸ਼ਰੀਰਾਂ ਨਾਲੋਂ ਕੰਡ ਮਿੱਤਰੋ, ਆਹ ਝੜ ਗਈ ਸ਼ਰੀਰਾਂ ਨਾਲੋਂ ਕੰਡ ਮਿੱਤਰੋ। ਆਓ ਦੇਖਾਂਗੇ ਮੁਕਾਬਲਾ ਚੋਟੀ ਦਾ ਜਿਹੜਾ ਖੇਡਿਆ ਜਾ ਰਿਹਾ।
ਆ ਪਿੰਡ ਹੈ ਭਣੌਰੇ, ਪਿੰਡ ਦੇ ਲਈ ਬੜੀ ਮਾਣ ਵਾਲੀ ਗੱਲ ਹੈ।
Thank you sir.
ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਨਾਲ ਹੀ ਸਾਡੇ ਐਸਐਸਪੀ ਸਾਹਿਬ ਡਿਸਟ੍ਰਿਕਟ ਮਲੇਰਕੋਟਲਾ।